ਬਾਹਰ
ਜੇ ਮੈਂ ਕਿਹਾ ਬਾਪੂ ਤੂੰ ਗੇੜਾ ਦਵਾਉਣਾ ਹੋਵੇ ਸ਼ਹਿਰ ਦੇ ਵਿੱਚ ਮੈਂ ਕਿਹਾ ਕੁੜੀਆਂ ਬੁੜੀਆਂ ਮਾ ਧੌਣਾ ਟੁੱਟਿਆ ਤੈਨੂੰ ਵੇਖ ਵੇਖ ਇੰਨੀ ਦੁਨੀਆ ਫੈਨ ਆ ਤੇਰੀ ਤੈਨੂੰ ਇੱਥੇ ਬੈਠੇ ਨੂੰ ਨਹੀਂ ਪਤਾ ਲੱਗਦਾ।
ਹਾਂ।
ਉੱਥੇ ਘੇਰ ਲੈਂਦੇ ਆ ਇਹਨੂੰ ਪੁੱਛ ਲਾ।
ਹੈਗਾ
ਹਾਂ ਘੇਰਦੇ ਪੂਰਾ।
ਬਹੁਤ ਘੇਰ ਲੈਂਦੇ ਤੈਨੂੰ ਮਿਲਦੇ ਨਹੀਂ
ਉਹ ਮੋਬਾਈਲ ਤੇ ਗੱਲਾਂ ਕਿੰਨੀਆਂ ਕਰਦੇ ਆ ਤੂੰ ਪੁੱਛ ਪੁੱਛ।
ਮੋਬਾਈਲ ਤੇ?
ਮੋਬਾਈਲ ਤੇ ਗੱਲਾਂ ਕਰਦੇ ਪੁੱਛ।
ਆਉਂਦੇ ਆ ਬਾਪੂ ਫੋਨ ਬਾਹਰੋਂ ਪੂਰੇ?
ਹਾਂ।
ਕਰਦਾ ਹੁੰਦਾ ਤੂੰ ਗੱਲ?
ਹਾਂ।
ਹੈ?
ਹਾਂ।
ਕਰਿਆ ਕਰ।
ਖੁਸ਼ ਹੋ ਜਾਂਦੇ ਆ।
ਜਿਹੜੇ ਇੱਥੇ ਮਿਲਣ ਆਉਂਦੇ ਤੈਨੂੰ ਉਹਨਾਂ ਨੂੰ ਵੀ ਮਿਲਿਆ ਕਰ।
ਹਾਂ ਧੰਨ ਭਾਗ ਉਹਨਾਂ ਨੂੰ ਮਿਲਦਾ।
ਦੇ ਹਰਲੀਨ ਵਰਗੇ ਰਧੀਰ ਮਾਨ ਹੋ ਗਿਆ ਮੀਤੀ ਕਲੇਰ ਕੁੱਲੜ ਪੀਜ਼ਾ ਵਾਲੇ ਹੋਰ ਸਾਰੇ ਤੈਨੂੰ ਦੁਨੀਆ ਜਾਂਦੀ ਆ ਬਾਹਰ।
ਹੈਗਾ
ਜੇ ਤੂੰ ਮਾੜੀ ਜਿਹੀ ਤੂੰ ਬਾਅਦ ਉਹ ਤੈਨੂੰ ਮੰਨ ਕੇ ਚੱਲ ਬਈ ਮਿਲਣ ਨਾ ਆਵੇ ਤੈਨੂੰ ਦੁਨੀਆ। ਤੇ ਹੋਰ ਮੂਸੇ ਵਾਲਾ ਕੰਮ ਹੋਇਆ ਪਿਆ ਤੇਰਾ ਨੈਟ ਤੇ।
ਹੈਗਾ ਹਾਂ ਠੀਕ ਹੈਗਾ
ਤੇ ਹੋਰ ਉਧਰ ਸੱਚੀ ਗੱਲ ਆ ਨਾ ਮੈਂ।
ਹਾਂ ਆਪਣਾ।
ਬਾਹਰਲੀ ਗੱਲ ਕਰਦੇ ਹੁੰਦੇ ਦੱਸ ਦੇ ਬਾਪੂ ਨੂੰ।
ਹਾਂ ਬਾਹਰੋਂ।
ਬਾਹਰੋਂ। ਹਾਂ ਆਸਟ੍ਰੇਲੀਆ ਆਸਟ੍ਰੇਲੀਆ ਦੇ ਮੁੰਡੇ ਤੈਨੂੰ ਜਿਹੜੇ ਫੋਨ ਲਾਉਂਦੇ ਆ।
ਹੈਗਾ ਅੱਛਾ।
ਹਾਂ ਜਿਹੜੀ ਉਹ ਵੱਡੀ ਸਕਰੀਨ ਜਿਹੀ ਹੁੰਦੀ ਆ ਬਾਹਰ ਕੈਨੇਡਾ ਦੇ ਵਿੱਚ।
ਹਾਂ ਧੰਨ ਭਾਗ ਹਾਂ ਆਹੋ।
ਜਿੱਥੇ ਮੂਸੇ ਵਾਲੇ ਦੀ ਫੋਟੋ ਲੱਗੀ ਸੀਗੀ ਤੇ ਤੇਰੀ ਫੋਟੋ ਲੱਗੀ ਵੀ ਉੱਥੇ ਹਾਂ ਆਸਟ੍ਰੇਲੀਆ ਵਾਲੇ ਮੁੰਡੇ ਨੇ ਲਵਾਈ ਆ।
ਆਹੋ। ਉੱਥੇ? ਹੈਗਾ ਹੂੰ, ਠੀਕ।
ਹੋਰ ਰਾਜੀ ਤੁਸੀਂ ਸਿੱਧਾ ਕਿਵੇਂ ਆ ਕਾਇਮ ਆ?
ਆ ਕਹਿਣਾ ਤੁਹਾਡੀ ਕਿਰਪਾ।
ਠੀਕ ਹੈ ਠੀਕ ਹੈ ਇਹ ਤਾਂ ਕਿ ਤੇਰੇ ਬਾਪੂ ਨੂੰ ਮਿਲਾਂਗੇ ਗਵਾਂਢ ਪਿੰਡ ਦਾ।
ਤੇ ਫੇਰ ਕੀ ਹੋ ਗਿਆ?
ਹਾਂ।
ਕਿੱਥੇ ਆ ਘਰ ਆਪਣੇ ਭਾਈ
ਆਪਣਾ ਭਗਤ ਲਈ ਰਾਹ ਤੇ ਘਰ ਆ।
ਅੱਛਾ ਭਗਤ ਆਏ ਰਾਹ ਤੇ
ਹਾਂ ਹਾਂ ਭਗਤ ਲਈ ਰਾਹ ਤੇ।
ਕਿੱਥੇ ਆ ਸਾਧ?
ਕੁੱਟਿਆ ਬਹੁਤ ਇੱਥੇ।
ਕਿਹਨੇ ਬਈ?
ਕਿਹਨੇ?
ਹਾਂ ਉਹ ਮੁੰਡਿਆਂ ਨੇ ਪੁਲਿਸ ਵਾਲਿਆਂ ਨੇ।
ਅੱਛਾ ਪੁਲਿਸ ਉਹ ਆਪਣੇ ਆਈ ਸੀ?
ਆਹੋ।
ਮੈਂ ਸੱਦੀ ਸੀ ਮੈਂ ਗਿਆ ਸੀ ਉੱਥੇ।
ਆ ਬਖਤੌਰਾ ਬਹੁਤ ਕੁੱਟਿਆ
ਮੈਂ ਕਿਹਾ ਬਖਤੌਰੇ ਨੂੰ ਕੁੱਟੋ ਤੇ ਪੁਲਿਸ ਫੌਜ ਉਹਨੂੰ ਕੁੱਟੋ ਸਾਧ ਨੂੰ ਜੋਗੀ ਨੂੰ।
ਰੁਪਿਆ ਛੇ ਹਜ਼ਾਰ ਕੱਢ ਕੇ ਨਹੀਂ ਲਿਆ?
ਹਾਂ ਆਪਣਾ ਬੈਂਕ ਚੋਂ ਲੱਗਿਆ।
ਹੋ ਗਿਆ।
ਕੌਣ?
ਮਰਾਤਾ?
ਚੋਰੀ ਹੋ ਗਈ ਤੁਹਾਡੇ?
ਉਹ ਵਾਹ ਬਈ ਵਾਹ ਬਾਪੂ।
ਹੋ ਲੈ ਲਿਆ
ਮੋੜ ਗਏ
ਚੋਰੀ ਹੋ ਗਈ?
ਹਾਂ।
ਤੁਹਾਡੇ ਚੋਰੀ ਹੋ ਗਈ?
ਆ ਨਾ ਬਖਤੌਰਾ ਚੋਰੀ ਕਰ ਲਿਆ ਤੇ ਪੈਸੇ ਕੱਢ ਲਿਆ।
ਹਾਂ।
ਮੈਂ ਕਿਹਾ ਸੀ ਹਾਂ ਮੈਂ ਆਖਿਆ ਜੀ ਤੂੰ ਧੱਕੇ ਨਾਲ ਪੈਸੇ ਦੇਣਾ।
ਆਪਣਾ ਕੌਣ ਇੰਦਾ ਇੰਦਾ ਅੱਠ ਦਿਨ ਦਾ ਘਰ ਸੀ।
ਹਾਂ ਹਾਂ।
ਵੜ ਦੂਰ ਸੀ। ਉਹ ਮੁੰਡਾ ਉੱਥੋਂ ਆਇਆ ਬਾਹਰੋਂ ਸਾਊਥ ਚ ਆ ਬੈਠਾ ਜਿਹੜਾ।
ਹਾਂ। ਹਾਂ ਹਾਂ
ਇਹ ਸਾਊਥ ਕੋਰੀਆ ਚੋਂ ਆਇਆ। ਆ ਬੈਠਾ ਜਿਹੜਾ।
ਹੋਰ ਬਾਪੂ ਕਿਵੇਂ ਆ?
ਹਾਂ ਠੀਕ ਆ
ਠੀਕ ਆ?
ਪੈਰੀ ਹੱਥ ਲਾ ਦੇ ਮਾੜਾ ਜਿਹਾ ਬਾਪੂ ਦੇ।
ਆਪਦੀ ਜਗ੍ਹਾ ਹਾਂ ਕੋਈ ਨਹੀਂ ਕੋਈ ਨਹੀਂ ਮਹਾਰਾਜ ਭਲਾ ਕਰੇ।
ਲੋਸ ਦੇ ਨਾਲੇ ਬਾਪੂ ਦਾ। ਉਹ ਆਉਂਦਾ ਪੂਰਾ?
ਹਾਂ ਸ਼ਾਬਾਸ਼।
ਹਾਂ
ਹੋਰ ਬਜ਼ੁਰਗਾ ਤੂੰ ਕਾਇਮ ਆ?
ਹਾਂ ਸ਼ਾਬਾਸ਼ ਹਾਂ ਖੈਰ ਤੁਹਾਡੀ ਕਿਰਪਾ।
ਬਸ ਠੀਕ ਆ ਠੀਕ ਆ। ਆਏ ਵਾਲਾ ਬਹਿਣਾ ਬਾਪੂ ਲੱਤ ਤੇ ਲੱਤ ਧਰ ਕੇ।
ਇਹ
ਇਹ ਸਟਾਈਲ ਆ ਬਾਪੂ ਦਾ।
ਹਾਂ ਸੁੱਖਾ ਸਾਹ ਵਾਂਗੂ ਬਹਿਣਾ ਬਾਪੂ।
ਹਾਂ ਆ ਪਹਿਲੇ ਵਾਂਗੂ ਬੈਠਾ।
ਹਾਂ ਡੇਪੇ ਜਾਂਦੇ ਭਾਣ ਵਾਂਗੂ ਬਹਿਣਾ।
ਆ ਆ ਲੱਤ ਟੁੱਟ ਗਈ ਗਿਆ
ਹਾਂ ਜਦੋਂ ਮਰਦੀ ਵੇਖ ਲਿਆ ਨੂੰ ਆਏ ਬਾਹਲਾ ਸਟਾਈਲ ਦੇ ਵਿੱਚ ਬੈ- ਬੈਠਾ ਉਹਨੂੰ ਠੀਕ ਆ
ਇਹ ਬਾਪੂ ਦਾ ਲੋਬੋ ਲਵਾਉਣਾ ਹੈ ਕਹਿ ਕੇ ਐ ਸਟਾਈਲ ਇਹ ਲੋਬੋ
ਹਾਂ
ਹਾਂ
ਲਵਾਉਣਾ ਤੇਰਾ ਬਾਹਰਲੇ ਮੁਲਕ 'ਚ।
ਹੈਲਾ
ਤੇ ਹੋਰ?
ਹਾਂ
ਹਾਂ ਚੱਲ ਪਾ।
ਠੀਕ ਆ।
ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਹੀ ਰੱਖੇ।
ਨਹੀਂ ਨਹੀਂ ਤੈਨੂੰ ਵੀ ਬਾਬਾ ਚੜ੍ਹਦੀ ਕਲਾ ਹੀ ਰੱਖੇ।
ਹਾਂ ਮਹਾਰਾਜ ਮੈਂ ਤਾਂ
ਨਹੀਂ
ਇੱਕ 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 ਹੋਰ ਬਾਬਾ ਉਹ ਇੱਕ ਐ ਦੰਦੀ ਵੱਢਣ ਵਾਲਾ ਲੋਬੋ ਲਵਾਉਣਾ।
ਆਈ ਆਖੀ ਹੈ ਨਾ ਉਹ ਚਾਰ ਹੋ ਰਹੀ ਆ ਮੇਰੀ ਮੰਨਦੇ ਨਹੀਂ ਸੀ ਮੇਰੇ ਮਗਰ।
ਬਾਪੂ
ਮੰਨਦੇ ਨੇ ਸੀ?
ਹਾਂ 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 ਬੇੜੇ ਵਾਲੇ ਪੈ ਗਏ।
ਅੱਜ ਕਿਹੜੇ ਕਿਹੜੇ ਫੜਾਏ ਆ ਤੂੰ?
ਕੀ ਕਹਿੰਦੇ
ਹਾਂ?
ਅੱਜ ਕਿਹੜੇ ਕਿਹੜੇ ਫੜਾਏ ਆ?
ਅੱਜ ਗਏ ਇੱਕ ਤਾਂ ਭਗਤੋਰਾ ਹਾਂ ਪੂਰਾ ਹੋ ਕੁੱਟਿਆ।
ਹਾਂ ਹਾਂ
ਹਾਂ ਪੂਰਾ ਹੀ ਆ ਸਾਲ ਕੁੱਟਿਆ ਹੁਣ।
ਆ ਬਾਹਲੀ ਵਧੀਆ ਗੱਲ ਕੀਤੀ ਮੈਂ ਉਹਨਾਂ ਨੂੰ ਆਖਿਆ ਕੁੱਟਿਓ ਪੂਰਾ।
ਹੈ
ਤੂੰ ਕਿੱਥੇ ਸੀਗਾ ਉਦੋਂ?
ਮੈਂ ਉਹਨਾਂ ਨੂੰ ਕਹਿ ਕੇ ਆਇਆ ਸੀ ਜਾ ਕੇ।
ਉਹ ਛੇ ਹਜ਼ਾਰ ਤੇਰਾ ਰੁਪਈਆ ਘਰੇ ਪਿਆ।
ਹੈ ਬਾਪੂ
ਬਾ ਫੇਰ ਤਾਂ ਠੀਕ ਹੈ ਚੰਗੀ ਗੱਲ।
ਬੈਂਕ ਚ ਗਿਆ।
ਹੈ ਬਾਪੂ ਬਾਹਰਲੇ ਮੁੰਡਿਆਂ ਨੂੰ ਮਿਲਦੇ ਆ ਉਹ ਕਹਿੰਦੇ ਬਈ ਜਦੋਂ ਬਈ ਕਿ ਅਸੀਂ ਨੈੱਟ ਤੇ ਜਾਂ ਕੁਛ ਵੀਡੀਓ ਵੜ ਕੇ ਵੇਹਣੇ ਆ ਕਿਸੇ ਦੀ ਤੇ ਬਈ ਇਹ ਕੁਛ ਨਹੀਂ ਅਸਰ ਨਹੀਂ ਹੁੰਦਾ ਜਦੋਂ ਤੇਰੀ ਬਈ ਚੀਜ਼ ਕੋਈ ਵੇਖ ਲੈਣਾ ਜਾਂ ਫੋਟੋ ਜਾਂ ਕੁਛ ਹੋਰ ਬਈ ਉਹਦੇ ਖੂਨ ਵੱਜਦਾ ਸਾਡਾ।
ਹਾਂ। ਹਾਂ।
ਬਈ ਮਾੜੂ ਦੀ ਅਸੀਂ ਫੋਟੋ ਵੇਖ ਲਗੇ ਨਾ ਐ ਬਈ ਖੂਨ ਵੱਜਦਾ ਬਾਹਰਲੇ ਬੰਦੇ ਬੈਠੇ ਜਿਹਨਾਂ ਨੂੰ ਟੈਨਸ਼ਨ ਪਈ ਵੀ ਆ ਜਾਂ ਮੰਨ ਕੇ ਚੱਲ ਵੀ ਜ਼ਿੰਦਗੀ ਦੇ ਵਿੱਚ ਸਾਲ ਦੋ ਸਾਲ ਹੋ ਗਏ ਸਿਆਣੇ ਵੀ ਜੇ ਤੇਰਾ ਟੋਟਾ ਜਿਹਾ ਵੇਖ ਲਗੇ ਕਲਿੱਪ ਜੀ ਤੇ ਭੈਣ ਦਾ ਯਾਰ ਦਾ ਤਾਂ ਹੱਥ ਹੀ ਨਹੀਂ ਬੰਦ ਹੁੰਦਾ।
ਅੱਛਾ। ਚੰਦ ਭਾਗ ਤਾਂ ਤਾਂ ਹੈਲਾ ਹਾਂ ਜੀ ਹੈ ਜੀ ਹੈ ਦੇ ਧੰਨ ਭਾਗ
ਹੋਰ?
ਜਦੋਂ ਟਰੱਕ ਚੱਲਦਾ ਨਾਲ ਹੀ ਮਾੜੂ ਚੱਲਦਾ ਉਹ ਕਹਿੰਦੇ।
ਹੈਲਾ
ਮਾੜੂ ਚੱਲਦਾ।
ਹੈਲਾ
ਹਾਂ ਤੈਨੂੰ ਨਹੀਂ ਇੱਥੇ ਪਤਾ ਬਾਹਰ ਇੰਡਸਟਰੀ ਦੇ ਵਿੱਚ ਹਾਲੀਵੁੱਡ ਬਾਲੀਵੁੱਡ ਧੱਕੀ ਫਿਰਦਾ ਤੂੰ ਉਹਨਾਂ ਨੂੰ।
ਹੈਲਾ
ਟਾਇਰਾਂ ਦੇ ਨਾਲ ਹੀ ਘੁੱਕੀ ਜਾਂਦਾ ਉਹ ਕਹਿੰਦਾ ਹੋਰ
ਹੈਲਾ
ਹੋਰ ਆਹ ਦੁਨੀਆ ਦੇ ਸੱਤ ਅਜੂਬਾ ਅੱਠਵਾਂ ਤੇਰਾ ਯਾਰ ਕੁੜੇ ਮਾੜੂ।
ਹਾਂ ਤੁਹਾਡੀ ਗੱਲ
ਗਾਣਾ ਵੀ ਆਇਆ ਹੀ ਲੈ ਹੁਣ ਤੇਰੇ ਤੇ।
ਹੈਲਾ
ਹਾਂ।
ਇਹ ਦੱਸ ਕਿਹਨੇ ਫੇਮਸ ਕੀਤਾ ਤੈਨੂੰ? ਮੈਂ ਕੀਤਾ ਕਿ ਨਹੀਂ?
ਹਾਂ
ਮੈਂ
ਮੈਂ ਕੀਤਾ ਕਿ ਨਹੀਂ?
ਤੇਰੇ
ਮੈਂ ਕੀਤਾ ਮੈਂ
ਹਾਂ
ਕੋਲੇ ਆਉਂਦੇ ਬੰਦੇ ਮਿਲਣ ਆਉਂਦੇ ਤੁਹਾਡੇ ਕੋਲੇ ਇੱਥੇ?
ਆਉਂਦੇ ਆ ਬਹੁਤ
ਹਾਂ ਦੇ ਬਾਹਰ
ਜੇ ਮੈਂ ਕਿਹਾ ਬਾਪੂ ਤੂੰ ਗੇੜਾ ਦਵਾਉਣਾ ਹੋਵੇ ਸ਼ਹਿਰ ਦੇ ਵਿੱਚ ਮੈਂ ਕਿਹਾ ਕੁੜੀਆਂ ਬੁੜੀਆਂ ਮਾ ਧੌਣਾ ਟੁੱਟਿਆ ਤੈਨੂੰ ਵੇਖ ਵੇਖ ਇੰਨੀ ਦੁਨੀਆ ਫੈਨ ਆ ਤੇਰੀ ਤੈਨੂੰ ਇੱਥੇ ਬੈਠੇ ਨੂੰ ਨਹੀਂ ਪਤਾ ਲੱਗਦਾ।
ਹਾਂ
ਉੱਥੇ ਘੇਰ ਲੈਂਦੇ ਆ ਇਹਨੂੰ ਪੁੱਛ ਲਾ।
ਹੈਲਾ
ਹਾਂ ਘੇਰਦੇ ਪੂਰਾ।
ਬਹੁਤ ਘੇਰ ਲੈਂਦੇ ਤੈਨੂੰ ਮਿਲਦੇ ਨਹੀਂ
ਆ ਮੋਬਾਈਲ ਤੇ ਗੱਲਾਂ ਕਿੰਨੇ ਕਰਦੇ ਤੇ ਪੁੱਛ ਪੁੱਛ ਮੋਬਾਈਲ ਤੇ ਗੱਲਾਂ ਕਰਦੇ ਪੁੱਛ
ਮੋਬਾਈਲ ਤੇ? ਆਉਂਦੇ ਬਾਪੂ ਫੋਨ ਬਾਹਰੋਂ ਪੂਰੇ?
ਹਾਂ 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 ਖੁਸ਼ ਹੋ ਜਾਂਦੇ
ਕਰਦਾ ਹੁੰਦਾ ਤੂੰ ਗੱਲ ਹੈ ਕਰਿਆ ਕਰ ਜਿਹੜੇ ਇੱਥੇ ਮਿਲਣ ਆਉਂਦੇ ਤੈਨੂੰ ਉਹਨਾਂ ਨੂੰ ਵੀ ਮਿਲਿਆ ਕਰ
ਹਾਂ ਧੰਨ ਭਾਗ ਉਹਨਾਂ ਨੂੰ ਮਿਲਦਾ ਚਾਹ
ਹੋਰ
ਰਣਧੀਰ ਮਾਨ ਆ ਜਿਹੜਾ ਰਣਧੀਰ ਮਾਨ ਤੇਰੇ ਖੂਨ ਚੋਂ ਆ।
ਪਾਣੀ ਹਾਂ। ਹਾਂ ਆਹੋ ਹਾਂ
ਰਣਧੀਰ ਮਾਨ ਨੇ ਕਿ ਚਾਚਾ ਅਮਰੀਕਾ 'ਚ ਉਹ ਤੇਰੇ ਖੂਨ ਚੋਂ ਆ ਉਹ ਉਹ ਤੇਰੀਆਂ
ਤੇਰੀਆਂ ਗੱਲਾਂ ਕਰਦਾ ਹੁੰਦਾ ਉਹ।
ਹੈਲਾ ਬੰਦਾ ਚੰਗਾ ਉਹ।
ਗੱਲਾਂ ਕਰਦਾ। ਤੂੰ ਤਾਂ ਗਾਲ ਡਬਲ ਗੋਲ ਕੱਢਦਾ ਉਹ ਤਾਂ ਗੱਲ ਹੀ ਨਹੀਂ ਬਣਦੀ ਉਵੇਂ।
ਹਾਂ ਨਾ ਮੈਥੋਂ ਗਲਤੀ ਹੋ ਗਈ
ਹਾਂ।
ਕਾਹਦੀ?
ਕਿਵੇਂ?
ਹਾਂ ਗਾਲ ਨਿਕਲ ਗਈ
ਉਹ
ਉਹ
ਫੇਰ ਕਿਆ
ਗਾਲ
ਗਾਲਾਂ ਦਾ ਖਰਾਕ ਸਾਡੇ ਘਰੇ ਕੱਢੀਆਂ ਨੇ ਗਾਲਾਂ ਦਾ ਇਹ ਤਾਂ ਪੰਜਾਬੀਆਂ ਦੀ ਖਰਾਕ ਹੈ ਗਾਲ ਤਾਂ।
ਗਾਲ ਤਾਂ
ਜੇ ਗਾਲ ਬਿਨਾਂ ਤਾਂ ਉਹਦਾ ਕੰਮ ਹੀ ਨਹੀਂ ਬਣਦਾ।
ਆਪਣਾ ਵਿਰਸਾ ਹੈ ਤਾਂ
ਪਿਛਲੇ ਜ਼ਮਾਨੇ ਵਿੱਚ ਗਾਲਾਂ ਨਹੀਂ ਸੀ ਰਾਜੇ ਰ- ਲੜ ਲੜ ਮਰ ਗਏ ਹੁਣ ਤਾਂ ਗਾਲਾਂ ਕੱਢ ਕੇ ਹੀ ਸਰ ਜਾਂਦਾ ਬੰਦਾ।
ਹਾਂ ਮਰ ਗਿਆ ਜੀ ਮਰ ਗਿਆ ਗੱਲ ਤੁਹਾਡੀ ਪੱਕੀ ਹੈ ਹੋਰ ਚਾਹ ਪਾਣੀ ਦੀ ਦੇਗਾ ਹਾਂ ਹੈਲਾ ਹਾਂ ਧੰਨ ਭਾਗ ਕਦੋਂ ਗਏ ਸੀ
ਅੱਗੇ ਲੜ ਲੜ ਮਰ ਗਏ। ਹਾਂ। ਚਾਹ ਪਾਣੀ ਦਾ ਵਾ ਓਕੇ ਆ ਸਿਹਤਾਂ ਓਕੇ ਆ ਸਿਹਤਾਂ। ਹਾਂ। ਅਸੀਂ ਤਾਂ ਹੁਣੀ ਆਏ ਸੀ ਤੇ ਸਮਾਧ ਜਾਂਦੇ ਸੀ ਲੰਘੇ ਜਾਂਦੇ ਸੀ।
ਹੈਲਾ ਹਾਂ ਕੋਈ ਜੀ ਆਇਆਂ ਤੇ ਫਿਰ ਕੀ ਹੋ
ਹਾਂ।
ਇਹ ਕਹਿੰਦੇ ਮਿਲ ਜਗੇ ਤੇਰੇ ਬਾਪੂ ਨੂੰ।
ਤੇ ਫਿਰ ਕੀ ਹੋ ਗਿਆ ਨਾ ਧੰਨ ਭਾਗ ਹੈਲਾ ਹੁਣ ਸਮਾਧ ਮੁੜੋਗੇ ਅੱਜ
ਠੀਕ ਹੈ ਠੀਕ ਆ। ਹਾਂ ਸਮਾਧ ਮੁੜਾਂਗੇ।
ਹਾਏ ਤਾਂ ਬੈਠਣਗੇ ਤੇਰੇ ਕੋਲ ਘੰਟਾ।
ਉਹ ਰੇੜਕਾ ਲੈ ਗਿਆ ਚੱਕ ਕੇ ਰਾਮਾ ਲਿਆ ਮੋੜ ਕੇ
ਉਦੋਂ ਖੋ ਕੇ ਲਿਆਂਦਾ ਸੀ।
ਆ ਗਿਆ ਰੇੜੀਆਂ ਦਾ ਰੇੜੀਆਂ ਬਹੁਤ ਸੌਂਦਾ ਬਾਪੂ ਤੂੰ।
ਆਹੋ
ਇੱਕ ਰੇੜ ਇਹਨੂੰ ਦੇ ਦੋ ਤੇਰੇ ਵਾਲਾ
ਇਹ ਜੀ ਖਬਰਾਂ ਵਾਲਾ ਰੇੜਕਾ ਖੋ
ਬਚ ਕੇ ਕਈ ਵਾਰੀ ਬਾਬਾ ਫਿਲਮਾਂ ਦੀਆਂ ਆਈਆਂ ਜਾਂਦੀਆਂ ਹੁੰਦੀਆਂ ਤੇ ਦੂਜੀਆਂ ਮਸ਼ਹੂਰੀ ਜਿਹੀ ਆ ਜਾਂਦੀ ਹੁੰਦੀਆਂ।
ਆਹੋ ਖਾਓ ਖਾਓ ਗਾਣੇ ਗੁਣੇ ਸੁਣਦਾ ਮੈਂ ਖਬਰਾਂ ਬਾਹਲੀਆਂ ਸੁਣਦਾ ਹਾਂ
ਤੇਰੇ ਵਾਲਾ ਰੇੜ ਹੈ ਮਾੜੂ ਤੇਰੇ ਵਾਲਾ ਰੇੜ ਇਹਨੂੰ ਦੇ ਦਿੰਦੇ ਇੱਕ ਇਹਨੂੰ ਟੋਪੀ ਵਾਲੇ ਨੂੰ ਦੇ ਦਿੰਦੇ ਤੇਰੇ ਵਾਲਾ ਰੇੜ ਉਹ ਵੱਧ ਵੱਜੂਗਾ
ਕੀ
ਉਹ ਬਾਹਰੋਂ ਆਇਆ ਉਹ ਤਾਂ।
ਨਾ
ਬਾਹਰੋਂ ਵੇਖਿਆ।
ਹੈਂ ਨਹੀਂ ਦੇਣਾ ਹਾਂ ਉਹ ਤਾਂ ਉਹ ਤਾਂ ਬਾਹਰੋਂ ਆਇਆ ਜਿਹੜਾ ਤੇਰੇ ਵਾਲਾ ਉਹ ਦੇ ਦੂਗਾ ਹਾਂ ਲੈ ਲੂਗਾ ਇਹਨੂੰ ਪੁੱਛ ਕੇ
ਇੱਕ ਤਾਂ ਬਾਹਰੋਂ ਆਇਆ ਉਹ ਜੱਟੀ ਦੇ ਮੁੰਡੇ ਹੀ ਰਹਿ ਗਏ ਹੈਲਾ
ਨਾ ਆ ਚੌੜ ਕਰਦਾ ਬਾਬਾ ਤੇਰੇ ਨਾਲ।
ਦੇਖ।
ਹਾਂ ਭਾਈ
ਚੌੜ ਕਰਦਾ।
ਗਾਉਂਦਾ ਬਸ ਆ ਬਾਪੂ ਕਿਸੇ ਨੂੰ ਹਸਾਉਣਾ ਨਾ ਹਸਾਉਣਾ ਇੱਕ ਮਿੰਟ ਟਰੈਕਟਰ ਲੰਘ ਗਿਆ ਭੈਣ ਦਾ ਖਤਮ ਮੈਨੂੰ ਤਾਂ ਆਉਂਦਾ ਨੀ।
ਹਾਂ।
ਕਿਸੇ ਨੂੰ ਹਸਾਉਣਾ ਬਾਹਲੀ ਵੱਡੀ ਗੱਲ ਆ ਤੇ ਤੂੰ ਇੱਥੇ ਬੈਠਾ ਇੱਥੇ ਆ ਥਾਂ ਤੇ ਬੈਠਾ ਮੰਜੇ ਤੇ ਐਂ ਲੱਤ ਤੇ ਲੱਤ ਧਰ ਕੇ ਪਤਾ ਨਹੀਂ ਕਿੰਨੀ ਕੁ ਦੁਨੀਆ ਹਸਾਈ ਜਾਂਦਾ।
ਹਾਂ। ਹਾਂ। ਇਹ ਵੀ ਤੇਰੀ ਗੱਲ ਪੱਕੀ ਹੈ।
ਹਾਂ ਹਸਾਉਣਾ ਕਿਸੇ ਨੂੰ ਬਹੁਤ ਵੱਡੀ ਗੱਲ ਆ।
ਖੁਸ਼ ਹੋ ਜਾਂਦੀ ਹੈ ਖੁਸ਼।
ਹਾਂ ਖੁਸ਼ ਹੋ ਜਾਂਦੀ ਦੁਨੀਆ।
ਖੂਨ ਵਾਲਿਆ ਦਾ ਕਿਸੇ ਦਾ
ਹਾਂ।
ਤਾਂ ਖੂਨ ਤੇਰੀ ਵੀਡੀਓ ਸੁਣ ਕੇ ਖੂਨ ਜਿਹਦਾ ਖੂਨ ਘਾਟਾ ਖੂਨ ਵੱਧ ਜਿਹਦੇ ਸੈੱਲ ਘਾਟਾ ਸੈੱਲ ਘ ਸੈੱਲ ਵੱਧ ਜਾਂਦੇ ਆ।
ਖੂਨ ਵਾਲਾ
ਐਵੇਂ ਆ।
ਹਾਂ।
ਆ ਆ ਰੇੜਕਾ ਹੁਣ ਬਾਹਰੋਂ ਆਇਆ ਘਰੇ ਪਿਆ।
ਤੇ ਉਹ ਦੇਖ ਲੈ ਤੈਨੂੰ ਬਾਹਰੋਂ ਤਾਂ ਹੀ ਆਇਆ ਤੇ ਤੈਨੂੰ ਬੇ- ਪਿਆਰ ਕਰਦੇ ਸੀ ਬੰਦੇ।
ਆਹੋ।
ਹਾਂ ਹੁਣ ਜਿੰਨੇ ਆਹ ਸਿਆਲ ਦੇ ਵਿੱਚ ਜਿੰਨੇ ਬੰਦੇ ਬਾਹਰੋਂ ਆਉਣਗੇ ਕੈਨੇਡਾ ਤੋਂ ਅਮਰੀਕਾ ਤੋਂ ਦੁਬਈ ਤੋਂ ਕੁਵੈਤ ਤੋਂ ਸਾਰੇ ਤੈਨੂੰ ਮਿਲ ਮਿਲ ਜਾਣਗੇ।
ਆ ਐਵੇਂ ਆ ਜੀ ਧੰਨਵਾਦ।
ਹਾਂ। ਧੰਨ ਭਾਗ
ਮਹਾਰਾਜ ਹਾਂ ਕੁੱਲ ਨੂੰ ਰਾਜੀ ਆ ਰੱਖੇ।
ਠੀਕ ਹੈ ਜੀ।
ਤੰਦਰੁਸਤੀ ਰੱਖੇ।
ਹਾਂ ਤੰਦਰੁਸਤੀ।
ਸੌ ਨਿਆਮ ਤੇ ਇੱਕ ਤੰਦਰੁਸਤੀ।
ਹਾਂ ਬਸ ਤੂੰ ਭਜਨ ਪਾਠ ਭਜਨ ਬੰਦਗੀ ਕਰਿਆ ਕਰ ਫੁੱਲ।
ਐਵੇਂ ਆ ਜੀ ਚਾਰ ਵਜੇ ਮੈਂ ਤਾਂ ਬਾਬੇ ਨੂੰ ਯਾਦ ਕਰਦਾ।
ਰੱਬ ਨੂੰ ਯਾਦ ਕਰਿਆ ਕਰ। ਠੀਕ ਹੈ ਜੀ ਠੀਕ
ਚਾਰ ਵਜੇ ਉੱਠਿਆ। ਤੇ ਨਾਲੇ ਹਾਂ ਜਾਂਦੇ ਰਹੋ ਚਾਹ ਬਣਾ ਲੈਂਦੇ।
ਚੱਲ ਗਏ ਫਿਰ।
ਬਸ।
ਨਾ ਜੀ ਨਾ ਬਸ ਬਾਪੂ ਤੁਹਾਡੇ ਦਰਸ਼ਨ ਕਰ ਲਏ।
ਹਾਂ?
ਚਾਹ ਦੀ ਭਲ ਪੂਰੀ ਹੋ ਗਈ ਫੀਮ ਨਹੀਂ ਮਿਲੀ ਸੀ ਫੀਮ ਮਿਲ ਗਈ ਸਮਝਦਾ ਸਰੀਰ ਨੂੰ ਤੇਰੇ ਦਰਸ਼ਨ ਹੀ ਬਾਹਲੇ ਤਗੜੇ ਆ।
ਹਾਂ। ਹਾਂ ਸ਼ਾਬਾਸ਼।
ਬ੍ਰਾਂਡ ਬਣ ਗਿਆ ਬਾਪੂ ਦਾ ਬ੍ਰਾਂਡ। ਆਉਣ ਵਾਲੇ ਸਮੇਂ ਦੇ ਵਿੱਚ ਲੀੜਿਆਂ ਤੇ ਮਾੜੂ ਬਾਬਾ ਲਿਖਿਆ ਆਇਆ ਕਰੂ ਮਾੜੂ ਦਾ ਨਾਮ ਲਿਖਿਆ ਕਰੂ ਆਉਣ ਵਾਲੇ ਸਮੇਂ 'ਚ।
ਲੋਗੋ ਲੱਗਿਆ ਕਰਨਗੇ ਤੇਰੇ
ਲੋੜੋ ਲੋਗੋ ਮਾੜੂ।
ਹਾਂ। ਹੈਗਾ
ਲੋਗੋ ਮਾੜੂ ਇੱਕ ਉਹ ਦੰਦੀ ਵੱਢਣ ਵਾਲਾ ਵੀ ਲੱਗੂਗਾ
ਹਾਂ। ਹਾਂ ਕੋਟ ਚੱਲੇ ਨਾ ਸਿਆਲ ਚ
ਵਾ ਯਾਰ ਮੈਂ ਸੀ ਆ ਹੱਥ ਚਾ ਤੇ ਮੇਰੇ ਮਗਰ ਪੈ ਗਏ ਮੈਂ ਖੜ ਜੋ ਫਿਰ।
ਅੱਛਾ ਠੀਕ ਹੈ
ਆ ਮਗਰ ਬੱਚਾ ਪਤਾ ਦਾ ਮੈਂ।
ਠੀਕ ਆ।
ਕੋਲ ਜੀਪ ਤੇ ਆਇਆ?
ਇਹਦਾ ਇਹਦਾ ਫੌਜ
ਨਹੀਂ ਨਹੀਂ।
ਹਾਂ।
ਦੇ ਫੌਜ ਦੇ ਵੱਡੇ ਅਫਸਰ ਪੁਲਿਸ ਦੇ ਵੱਡੇ ਅਫਸਰ ਡੀਜੀਪੀ ਤੱਕ ਇਹਨੂੰ ਮਿਲ ਕੇ ਜਾਂਦੇ ਆ।
ਹਾਂ।
ਇੱਥੇ ਆ ਗਏ।
ਹਾਂ।
ਹਾਂ ਉਹਦੀ ਬਸ ਵੀਡੀਓ ਨਹੀਂ ਬਣਾਉਂਦੇ।
ਬਸ ਦੱਸ ਦਿਆ ਕਰੋ ਮਾੜੂ ਨੂੰ।
ਵਿਆਜ ਪੇਰੇ ਤੇ ਮੇਰੇ ਕੋਲੋਂ ਗਏ ਆ, ਥਾਣੇ ਵਾਲੇ।
ਜਿਵੇਂ ਬਾਬਾ ਕੋਈ ਵੱਡਾ ਬੰਦਾ ਆਪਾਂ ਕਹਿੰਦੇ ਕੋਈ ਐਮਐਲਏ ਆ ਗਿਆ ਕੋਈ ਵੱਡਾ ਬੰਦਾ ਨਹੀਂ ਆਉਂਦਾ ਹੁੰਦਾ ਆਪਾਂ ਉਵੇਂ ਉਵੇਂ ਤੂੰ ਨੈੱਟ ਦੇ ਉੱਤੇ ਵੱਡਾ ਬੰਦਾ ਬਣਿਆ ਵਾ।
ਆ ਆ
ਤਾਂ ਦੁਨੀਆ ਤੈਨੂੰ ਮੋਹ ਪਿਆਰ ਕਰਦੀ ਹੈ ਜਾਣਦੀ ਹੈ ਦੁਨੀਆ।
ਹਾਂ ਨਹੀਂ ਧੰਨ ਭਾਗ ਜੀ ਧੰਨ ਭਾਗ।
ਹਾਂ ਪਰ ਜੇ ਕੋਈ ਕੁੜੀ ਬੁੜੀ ਨੇ ਤੇਰੀ ਵੀਡੀਓ ਵੇਖ ਲਈ ਹੁਣੀ ਪੈਂਟ ਹੀ ਛੱਡਣਾ ਪੈ ਜੇ ਉਹਨੂੰ।
ਹਾਂ।
ਹਾਂ ਖਵਣੀ ਪੈਂਟ ਹੀ ਸਾਡੇ ਖਵਣੀ ਮੋਬਾਈਲ ਭੰਨਣਾ ਪੈ ਜੇ।
ਨਾ ਹਾਂ ਨਾ ਹਾਂ ਕੁੜੀਆਂ ਨੇ ਤਾਂ ਮੈਂ ਫਤਿਹ ਬੁਲਾਉਂ
ਹਾਂ
ਫਤਿਹ ਬੁਲਾਉਂਦਾ ਹੈ। ਭੈਣ ਜੀ ਕਹਿੰਦਾ।
ਆਹੋ।
ਹਾਂ।
ਕਿਆ ਆਪਣੀਆਂ ਹੀ ਕੁੜੀਆਂ।
ਇਹ ਬਾਹਰੋਂ ਕੁੜੀਆਂ ਗੱਲ ਕਰਦੇ ਆ ਨਾ ਰੋਜ਼ ਹੀ।
ਹਾਂ ਹਾਂ।
ਨਾ ਹੁਣ
ਹਾਂ ਬਾਹਰਲੀਆਂ ਕਿਆ ਕਹਿਣਾ।
ਸ਼ਾਬਾਸ਼ ਹੈ ਮਾਕ ਭਾਈ ਭੈਣ ਜੀ ਮਹਾਰਾਜ ਤੁਹਾਨੂੰ ਤੰਦਰੁਸਤੀ ਰੱਖੇ ਚੜ੍ਹਦੀ ਕਲਾ ਰੱਖੇ।
ਠੀਕ ਆ ਚਲੋ ਫਿਰ।
ਹਾਂ।
ਚਲੋ ਚੱਲ ਗਏ।
ਚੱਲ ਚੰਗਾ ਬਾਪੂ।
ਚੱਲ ਚੰਗਾ ਬਾਬਾ।
ਚੰਗਾ ਆ ਬੱਚਾ ਬੀੜਾ ਲਿਆ ਕੇ ਦੇ
ਤੰਦਰੁਸਤੀਆਂ ਬਖਸ਼ੇ। ਚੰਗਾ।
ਲਿਆ ਦਿੰਦੇ ਆ।
ਹਾਂ
ਕੂਲਪ ਲਾਇਆ ਕਰ ਬੀੜਾ ਲਾਇਆ ਕਰ ਬੀੜਾ ਤਾਂ ਮਲਣਾ ਪੈਂਦਾ ਐ ਕਰਨਾ ਪੈਂਦਾ ਕੂਲਪ ਲਾਈ ਤੇ ਗਾ ਧੁੱਕੀ ਕੱਢੀ ਰੀਲਾਂ ਦੀ।
ਨਵਾਂ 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 ਜ਼ਮਾਨਾ ਚੱਲਿਆ ਹੁਣ
ਹਾਂ।
ਹਾਂ ਹਾਂ
ਪੂਰੇ ਦਾ ਨਵਾਂ ਜ਼ਮਾਨਾ ਹੋਰ
ਕੂਲਪ ਲਾਈ ਤੇ ਧੁੱਕੀ ਕੱਢੀ ਰੀਲਾਂ ਦੀ।
ਆ ਵਾਹ ਦੇ
ਹਾਂ
ਹਾਂ।
ਹਾਂ ਧੰਨ ਭਾਗ।
ਚੰ- ਚੰਗਾ ਫਿਰ ਚੰਗਾ ਬਾਪੂ।
ਚੰਗਾ ਮਹਾਰਾਜ ਭਲਾ ਕਰੇ ਤੁਹਾਡਾ।
ਚੰਗਾ। ਭਲਾ ਕਰੇ ਭਲਾ।
ਚੜ੍ਹਦੀ ਕਲਾ ਰੱਖੇ ਬਾਹਰ ਲਿਆ ਦੀ ਤੇ ਘਰਾਂ ਚ ਆਪਣੇ ਪਿੰਡ ਚ।
ਚੰਗਾ।
ਓਕੇ।